ਨੂੰ ਜਿਹੜਾ ਕਿ ਸਾਡਾ ਐਂਟੀ ਕ੍ਰਿਮੀਨਲ ਜਾਂ ਐਂਟੀ ਸੋਸ਼ਲ ਐਲੀਮੈਂਟ ਨੂੰ ਲੈ ਕੇ ਸਾਡੀ ਮੁਹਿੰਮ ਚੱਲੀ ਹੈ, ਉਹਦੇ ਅੰਡਰ ਹੀ ਸਾਨੂੰ ਇਤਲਾਹ ਮਿਲੀ ਸੀ ਕਿ ਚਨਖੋਈਆ ਪਿੰਡ ਦੇ ਨੇੜੇ ਕੁਝ ਐਂਟੀ ਸੋਸ਼ਲ ਐਲੀਮੈਂਟ ਹੋ ਸਕਦੇ, ਤੇ ਸਾਡੀ ਟੀਮ ਨੇ ਫਿਰ ਉੱਥੇ ਜਾ ਕੇ ਨਾਕਾਬੰਦੀ ਵਗੈਰਾ ਕੀਤੀ, ਤਾਂ ਉੱਥੇ ਇੱਕ ਕਰੇਟਾ ਗੱਡੀ ਦੇ ਵਿੱਚ ਚਾਰ ਨੌਜਵਾਨ ਆ ਰਹੇ ਸੀਗੇ ਤੇ ਉਹ ਮਕਸੂਦਾ ਸਾਈਡ ਤੋਂ ਆ ਰਹੇ ਸੀ ਤੇ ਚਮਖੋਈਆ ਪਿੰਡ ਵੱਲ ਜਾ ਰਹੇ ਸੀਗੇ। ਜਦੋਂ ਉਹਨਾਂ ਦੀ ਤਲਾਸ਼ੀ ਲਿੱਤੀ ਗਈ ਔਰ ਰੋਕ ਕੇ ਉਹਨਾਂ ਦੀ ਪੁੱਛਤਾਛ ਕੀਤੀ ਗਈ ਸੀ ਤੇ ਉਹਨਾਂ ਦੀ ਜੋ ਪਹਿਚਾਨ ਹੈ ਉਹ ਅਨੁਜ ਉਰਫ ਲੱਲਾ, ਰਵੀ ਉਰਫ ਕਾਰਤੂਸ ਤੇ ਇੱਕ ਸੂਰਜ ਤੇ ਇੱਕ ਸਵਰਨਦੀਪ, ਇਹ ਚਾਰ ਮੁੰਡੇ ਸੀਗੇ। ਇਹਨਾਂ ਦੀ ਤਲਾਸ਼ੀ ਦੌਰਾਨ ਗੱਡੀ ਚੋਂ 20 ਗ੍ਰਾਮ ਹੈਰੋਇਨ, 3.5 ਲੱਖ ਇੰਡੀਅਨ ਕਰੰਸੀ ਨੋਟਸ ਤੇ ਉਹਦੇ ਨਾਲ ਨਾਲ 33 ਯੂਐਸ ਡਾਲਰਸ ਮਿਲੇ ਸੀਗੇ। ਉਦੋਂ ਬਾਅਦ ਇਹਨਾਂ ਦੇ ਉੱਪਰ ਕੇਸ ਦਰਜ ਕਰਕੇ ਐਫਆਈਆਰ ਨੰਬਰ 38 ਦਰਜ ਕੀਤੀ ਗਈ ਸੀਗੀ। ਐਨਡੀਪੀਐਸ ਦੇ ਐਕਟ ਦੇ ਅੰਡਰ ਐਫਆਈਆਰ ਦਰਜ ਹੋਈ ਸੀਗੀ ਤੇ ਉਦੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ। ਦੌਰਾਨੇ ਤਫਤੀਸ਼, ਦੌਰਾਨੇ ਕੁਐਸਚਨਿੰਗ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਆਪਣੇ ਆਪ ਨੂੰ, ਇੱਕ ਜੱਗੀ ਨਾਂ ਦਾ ਪਰਸਨ ਹੈਗਾ, ਜਗਜੀਤ ਉਰਫ ਜੱਗੀ, ਉਹਦੇ ਨਾਲ ਹੀ ਕੰਮ ਕਰਦੇ ਸੀਗੇ ਤੇ ਉਹਦੀ ਡਾਇਰੈਕਸ਼ਨ ਦੇ ਉੱਪਰ ਹੀ ਕੰਮ ਕਰਦੇ ਸੀਗੇ ਤੇ ਕੇਸ ਦੇ ਵਿੱਚ ਫਿਰ ਜਗਜੀਤ ਨੂੰ ਵੀ ਨੋਮੀਨੇਟ ਕੀਤਾ ਗਿਆ ਸੀਗਾ। ਔਰ ਉਦੋਂ ਬਾਅਦ ਫਿਰ ਰਵੀ ਉਰਫ ਕਾਰਤੂਸ ਦੀ ਕੁਐਸਚਨਿੰਗ ਦੇ ਵਿੱਚ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਇਹਨਾਂ ਦੇ ਕੋਲ ਨਾਜਾਇਜ਼ ਹਥਿਆਰ ਵੀ ਸੀਗੇ ਤੇ ਜਦੋਂ ਭਾਲ ਕੀਤੀ ਗਈ ਸੀਗੀ ਤੇ ਉਹਦੇ ਕੋਲੋਂ ਫਿਰ ਰਿਕਵਰੀ ਵੀ ਹੋਈ, ਇੱਕ ਨਾਜਾਇਜ਼ 32 ਬੋਰ ਦਾ ਪਿਸਟਲ ਔਰ ਦੋ ਜਿੰਦਾ ਰਾਉਂਡ ਮਿਲੇ ਸੀਗੇ। ਉਹਦੇ ਨਾਲ ਨਾਲ ਦੋ ਕਿਰਪਾਨਾਂ ਤੇ ਹੋਰ ਵੀ ਇਦਾਂ ਦੇ ਸਮਾਨ ਮਿਲੇ। ਤੇ ਉਦੋਂ ਬਾਅਦ ਫਿਰ ਉਹਨੇ ਇੱਕ ਹੋਰ ਗੱਲ ਆਪਣੇ ਜੋ ਇੰਟਰੋਗੇਸ਼ਨ ਦੇ ਵਿੱਚ ਦੱਸੀ ਸੀਗੀ ਕਿ ਜਗਜੀਤ ਉਰਫ ਜੱਗੀ ਦਾ ਇੱਕ ਬ੍ਰਦਰ ਵੀ ਹੈਗਾ ਕਾਲਾ, ਉਹ ਵੀ ਉਹਦੇ ਨਾਲ ਕੰਮ ਕਰਦਾ ਤੇ ਉਹਦੇ ਕੋਲ ਵੀ ਨਾਜਾਇਜ਼ ਹਥਿਆਰ ਹੋ ਸਕਦੇ ਆ। ਜਦੋਂ ਕੁਐਸਚਨਿੰਗ ਅੱਗੇ ਹੋਈ ਤੇ ਤਫਤੀਸ਼ ਦੌਰਾਨ ਫਿਰ ਸਾਨੂੰ ਇਹਨਾਂ ਦਾ ਪਤਾ ਲੱਗਿਆ ਕਿ ਜੋ ਵੈਪਨ ਲੈ ਕੇ ਆਂਦੇ ਹੈ, ਕਾਲਾ ਜੋ ਲੈ ਕੇ ਆਂਦਾ, ਉਹ ਐਮਪੀ ਬੇਸਡ ਜੋ ਸਪਲਾਇਰਸ ਹੈ ਉਹਨਾਂ ਤੋਂ ਵੈਪਨਸ ਲੈ ਕੇ ਆਂਦਾ ਹੈ। ਤੋਂ ਤਫਤੀਸ਼ ਕਰਦੇ ਹੋਏ ਪੁਲਿਸ ਦੀ ਇੱਕ ਪਾਰਟੀ ਮੱਧ ਪ੍ਰਦੇਸ਼ ਵੀ ਗਈ। ਉੱਥੋਂ ਅਸੀਂ ਦੋ ਸਪਲਾਇਰਸ ਜੋ ਵੈਪਨ ਦੇ ਹੈ, ਜੋ ਪੰਜਾਬ ਦੇ ਸਪੈਸ਼ਲੀ ਇਸ ਜੋ ਇੱਕ ਪੂਰੀ ਗੈਂਗ ਹੈ, ਆਰਗੇਨਾਈਜ਼ਡ ਕ੍ਰਾਈਮ ਜੋ ਕਰ ਰਹੇ ਸੀਗੇ ਇੱਥੇ, ਉਹਨਾਂ ਨੂੰ ਸਪਲਾਈ ਕਰਦੇ ਸੀਗੇ। ਤੇ ਇੱਕ ਤਾਂ ਹਰਪਾਲ ਪਰਸਨ ਇਨੀਸ਼ੀਅਲੀ ਮਿਲਿਆ ਸੀਗਾ, ਉਹ ਐਮਪੀ ਦਾ ਹੀ ਰਹਿਣ ਵਾਲਾ ਹੈ ਤੇ ਧਾਰ ਉੱਥੇ ਜ਼ਿਲ੍ਹਾ ਹੈਗਾ, ਉੱਥੇ ਦਾ ਹੈਗਾ। ਉਹਦੇ ਕੋਲੋਂ 7 32 ਬੋਰ ਦੇ ਪਿਸਟਲਸ ਐਂਡ 7 ਮੈਗਜ਼ੀਨਸ ਉਹਦੇ ਕੋਲੋਂ ਬਰਾਮਦ ਹੋਈ ਤੇ ਉਹਨੂੰ ਵੀ ਫਿਰ ਹਿਰਾਸਤ ਦੇ ਵਿੱਚ ਲਿੱਤਾ ਗਿਆ ਸੀਗਾ। ਉਹਦੀ ਫਿਰ ਉੱਥੇ ਹੀ ਮੁੱਢਲੀ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨੇ ਆ ਕੇ ਇੱਕ ਹੋਰ ਸਪਲਾਇਰ ਦਾ ਨਾਂ ਦੱਸਿਆ। ਨਾਲ ਨਾਲ ਪੁਲਿਸ ਉੱਥੇ ਉਹਦੀ ਵੀ ਭਾਲ ਕਰਦੇ ਪਹੁੰਚੀ ਤੇ ਜੋ ਦੂਜਾ ਕੁਲਦੀਪ ਨਾਂ ਦਾ ਪਰਸਨ ਹੈਗਾ, ਉਹਦੇ ਕੋਲੋਂ ਵੀ 6 32 ਬੋਰ ਦੇ ਪਿਸਟਲਸ, 6 ਮੈਗਜ਼ੀਨਸ ਦੇ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਆ ਬਰਾਮਦਗੀ ਹੋਈ। ਤੇ ਹੁਣ ਤੱਕ ਕੀ ਟੋਟਲ ਜੋ ਇਸ ਕੇਸ ਦੇ ਵਿੱਚ ਵੈਪਨ ਦੀ ਜੋ ਬਰਾਮਦਗੀ ਹੈ, ਉਹ 14 32 ਬੋਰ ਦੇ ਪਿਸਟਲਸ ਤੇ 14 ਮੈਗਜ਼ੀਨਸ, ਦੋ ਜ਼ਿੰਦਾ ਰਾਉਂਡਸ ਬਰਾਮਦ ਹੋਏ। ਇਹਦੇ ਨਾਲ ਨਾਲ 20 ਗ੍ਰਾਮ ਹੈਰੋਇਨ, 3.5 ਲੱਖ ਇੰਡੀਅਨ ਕਰੰਸੀ ਨੋਟਸ ਤੇ 35 ਯੂਐਸ ਡਾਲਰਸ। ਅੱਗੇ ਵੀ ਤਫਤੀਸ਼ ਜਾਰੀ ਹੈਗੀ।